ਦੋਸਤੋ, ਕਿਸੇ ਨੂੰ ਦੁਖੀ ਕਰਨਾ ਜਾਂ ਕਿਸੇ ਦਾ ਕੰਮ ਖਰਾਬ ਕਰਨਾ ਪ੍ਰੈਂਕ ਨਹੀਂ ਹੁੰਦਾ। ਗੋਰੇ ਤੁਸੀਂ ਦੇਖੋ ਕਿੰਨੇ ਵਧੀਆ ਵਧੀਆ ਪ੍ਰੈਂਕ ਕਰਦੇ ਨੇ, ਕਿਸੇ ਨੂੰ ਹਰਟ ਵੀ ਨਹੀਂ ਹੁੰਦਾ ਹੈਗਾ ਤੇ ਬੰਦਾ ਖੁਸ਼ ਵੀ ਹੋ ਜਾਂਦਾ ਹੈ ਤੇ ਹਾਸਾ ਮਜਾਕ ਵੀ ਬਣ ਜਾਂਦਾ ਹੈ। ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਦੱਸੋ ਕੀ ਕਹੋਗੇ? ਹੁਣ ਉਹ ਕਿਸੇ ਦੇ ਮੀਟਰ ਦੀ ਤਾਰ ਕੱਟ ਗਿਆ ਵੀ ਬਸ ਵੀਡੀਓ ਬਣਾਵਾਂਗੇ, ਵਿਊ ਆਉਣਗੇ ਜਾਂ ਚੌੜ ਆ ਹਨਾ, ਜਾਂ ਮਜਾਕ ਕਰਦੇ ਆ। ਇਹੋ ਜਿਹਾ ਤੁਸੀਂ ਦੱਸੋ ਕੀ ਮਜਾਕ ਆ? ਹੋ ਸਕਦਾ ਜਿਹਦਾ ਮੀਟਰ ਕੱਟ ਕੇ ਗਏ ਹੁਣ ਉਹਨਾਂ ਦੇ ਕਿਸੇ ਜਵਾਕ ਦਾ ਪੇਪਰ ਹੋਵੇ ਜਾਂ ਕੁਛ ਹੋਵੇ ਹਨਾ, ਕੀ ਪਤਾ ਬੰਦੇ ਨੂੰ ਕਿੰਨੀ ਕੁ ਲੋੜ ਹੁੰਦੀ ਆ ਹਨਾ ਲਾਈਟ ਦੀ, ਬਿਜਲੀ ਦੀ, ਕੋਈ ਕੰਮ ਜ਼ਰੂਰੀ ਕਰ ਰਿਹਾ ਹੋਵੇ ਘਰੇ। ਇਹਨੂੰ ਤੁਸੀਂ ਕੀ ਕਹੋਗੇ? ਤੁਸੀਂ ਦੱਸੋ ਆਪ ਹੁਣ। ਤਾਂ ਕਰਕੇ ਆਪਣੇ ਜੋ ਵੀ ਤੁਹਾਡੇ ਨਾਲ ਦੇ ਬੰਦੇ ਨੇ ਉਹਨਾਂ ਨੂੰ ਆਹੀ ਸਲਾਹ ਦਿਆ ਕਰੋ ਵੀ ਜੇ ਹਾਸਾ ਮਜਾਕ ਕਰਨਾ ਹੈ ਤਾਂ ਹਾਸਾ ਮਜਾਕ ਉਹੋ ਜਿਹਾ ਕਰੋ ਵੀ ਦੂਜੇ ਸਾਹਮਣੇ ਵਾਲੇ ਬੰਦੇ ਨੂੰ ਹਰਟ ਨਾ ਹੋਵੇ ਤੇ ਨਾ ਹੀ ਕਿਸੇ ਦੀ ਕਿਸੇ ਚੀਜ਼ ਦਾ ਨੁਕਸਾਨ ਹੋਵੇ ਤੇ ਨਾ ਹੀ ਬੰਦੇ ਨੂੰ ਕੋਈ ਫੀਲ ਹੋਵੇ। ਇਹੋ ਜਿਹੀਆਂ ਚੀਜ਼ਾਂ ਦਾ ਮਜਾਕ ਹੁੰਦਾ ਹੈ, ਗੱਲਾਂ ਦਾ ਮਜਾਕ ਹੁੰਦਾ ਹੈ, ਹਾਸੀਆਂ ਖੇਡੀਆਂ ਹੁੰਦੀਆਂ ਨੇ। ਇਹ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈ, ਨਵੀਂ ਜਨਰੇਸ਼ਨ ਆ, ਇਹ ਨਵੀਆਂ ਹੀ ਚੀਜ਼ਾਂ 'ਚ ਪੈ ਗਈ ਵੀ ਕਿਸੇ ਨੂੰ ਦੁਖੀ ਕਰ ਦਿਓ, ਕਿਸੇ ਦੀ ਕਣਕ ਸਾੜ ਦਿਓ, ਕਿਸੇ ਦਾ ਕੁਛ ਕਰ ਦਿਓ, ਕਿਸੇ ਦੇ ਮੋਟਰਸਾਈਕਲ ਨੂੰ ਅੱਗ ਲਾ ਦਿਓ, ਕਿਸੇ ਦੇ ਮੋਟਰਸਾਈਕਲ ਦਾ ਐਕਸੀਡੈਂਟ ਕਰ ਦਿਓ ਵੀ ਹਾਸਾ ਮਜਾਕ ਆ। ਇਹ ਕੋਈ ਹਾਸਾ ਮਜਾਕ ਨਹੀਂ ਹੈ। ਤੇ ਦੋਸਤੋ, ਬੇਨਤੀ ਹੀ ਆ, ਮੇਰੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।